ਪਠਾਨਕੋਟ ਅੰਮ੍ਰਿਤਸਰ ਬਾਈਪਾਸ ਤੇ ਬੈਰੀਅਰ ਬਾਈਪਾਸ ਦੇ ਨੇੜੇ ਕੋਲੇ ਨਾਲ ਭਰਿਆ ਹੋਇਆ ਇੱਕ ਟਰੱਕ ਦੱਸਦੀ ਹੈ ਕਿ ਰੋਂਗ ਸਾਈਡ ਤੇ ਜਾ ਕੇ ਪਲਟ ਗਿਆ ਦੱਸਦੀ ਹੈ ਕਿ ਡਰਾਈਵਰ ਦੇ ਅਨੁਸਾਰ ਉਹ ਗੁਜਰਾਤ ਤੋਂ ਕੋਲਾਪੜ ਕੇ ਪਠਾਨਕੋਟ ਵੱਲ ਨੂੰ ਜਾ ਰਿਹਾ ਸੀ ਗੁਰਦਾਸਪੁਰ ਦੇ ਬੈਰੀਅਰ ਬਾਈਪਾਸ ਦੇ ਨੇੜੇ ਜਦੋਂ ਪਹੁੰਚਿਆ ਤਾਂ ਉਸ ਨੂੰ ਨੀਂਦ ਦਾ ਚੋਕ ਆ ਗਿਆ ਅਤੇ ਟਰੱਕ ਡਿਵਾਈਡਰ ਤੇ ਚੜ ਗਿਆ ਤੇ ਦੂਜੇ ਪਾਸੇ ਜਾ ਕੇ ਪਲਟ ਗਿਆ ਹਾਲਾਂਕਿ ਟ੍ਰੱਕ ਪਤਲਾ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤਾਂ ਵੀ ਡਰਾਈਵਰ ਜਿਹੜਾ ਉਹ ਬਾਲ-ਬਾਲ ਬਚ ਗਿਆ ਮੌਕੇ ਤੇ ਅਜੇ ਦੁਆਲੇ ਦੇ ਲੋਕ ਇਕੱਠੇ ਹੋਏ ਤੇ ਲੋਕਾਂ ਨੇ ਉਸ ਦੀ ਮਦਦ ਕੀਤੀ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ ਉੱਥੇ ਹੀ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀਆਂ ਨੇ ਦੱਸਿਆ ਕਿ ਟ੍ਰੱਕ ਪਲਟਣ ਦੀ ਸੂchnਾ ਮਿਲਦੇ ਜੀ ਉਹ ਮੌਕੇ ਤੇ ਪਹੁੰਚ ਗਏ ਹਨ ਅਤੇ ਟ੍ਰੱਕ ਦੇ ਵਿੱਚੋਂ ਕੋਲਾ ਇਕੱਠਾ ਕਰਵਾਇਆ ਜਾ ਰਿਹਾ ਤੇ ਜਲਦੀ ਹੀ ਦੂਜੇ ਟ੍ਰੱਕ ਦੇ ਵਿੱਚ ਕੋਲਾ ਾਲਾਦ ਕਾਇਵਾ ਜਾਹੀ ਜਿਹੜੀ ਆ ਉਹ ਬਹਾਲ ਕਰ ਦਿੱਤੀ ਜਾਊਗੀ ਬਿਕਨਰ ਬਗ ਇਮਾਮ से आ रहे थे, पठान खाली करना आ थे था ट्रक में में नींद का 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 आया कोयले नुकसान है गाड़ी थोड़ा बहुत लाख और में आदमी में गए हम निकले थे मदद करने के लिए रोक आ गए थे पुलिस को फोन कर दिया आ गए थे पुलिस। कैसा लगा? अच्छे लोग मदद बहुत बढ़िया बढ़िया आदमी है बहुत बढ़िया आदमी देर लगेगी घंटा आधा घंटा लगेगा ਮੇਰਾ ਨਾਮ ਅਮਨਦੀਪ ਹੈ ਮੈਂ ਆਫਾ ਫਾਊਂਡੇਸ਼ਨ ਆ ਪ੍ਰੈਜ਼ੈਂਟ ਆ ਤੇ ਮੇਰਾ ਰੰਜੀਲ ਬਾਵਾ ਜੀ ਦੇ ਇਹ ਘਟਨਾ ਜਿਹੜੀ ਹੋਈ ਆ ਇਹ ਹੋਈ ਆ ਜੀ ਜਿਹੜਾ ਬਾਈਪਾਸ ਦਾ ਆ ਦਾ ਬਰਿਆਰੋਂ ਨਿਕਲਦਾ ਉੱਥੇ ਇਹ ਟਰੱਕ ਪਲਟਿਆ ਜੀ ਔਰ ਨੂੰ ਜੀ ਕਿਸੇ ਲੋਕਲ ਦਾ ਹੀ ਫੋਨ ਆਇਆ ਹੈਗਾ ਕਿ ਇੱਥੇ ਟਰੱਕ ਪਲਟ ਗਿਆ ਹੋਇਆ ਤੇ ਉਹਦੀ ਮਦਦ ਕੀਤੀ ਜਾਏ ਕਿਉਂਕਿ ਟਰੱਕ ਵੀ ਗੁਜਰਾਤ ਤੋਂ ਆਇਆ ਹੈਗਾ ਤੇ ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚਿਆ ਤੇ ਲਾਲੀ ਐਸਐਸਐਫ ਦੀ ਟੀਮ ਨੂੰ ਫੋਨ ਕੀਤਾ ਉਹ ਵੀ 5-7 ਮਿੰਟਾਂ ਜੋ ਪਹੁੰਚ ਗਈ ਆ ਅਮਟੀਆ ਦੀ ਟੀਮ ਨੂੰ ਕੀਤਾ ਫੋਨ ਉਹ ਵੀ ਪਹੁੰਚੀ ਹੈ ਜੀ ਆ ਡਾਕਾ ਦੇ ਲਾਸਟ ਇਹ ਜਦੋਂ ਉਹ ਸਾਡੇ ਡ੍ਰਮ ਮੰਗਾਏ ਆ ਇੱਕ ਐਮ ਐਚ ਆ ਵਾਲੇ ਟੀਮ ਵੱਲੋਂ ਹਾਈ ਡਰਾਉਗਾ ਤੇ ਇੱਕ ਆਪਾਂ ਆਪਣਾ ਮੰਗਾਇਆ ਇਹ ਉਸ ਤੋਂ ਬਾਅਦ ਵੀ ਨਹੀਂ ਦੇ ਕੋਈ ਅੱਧੇ ਪੌਨੇ ਘੰਟੇ ਬਾਅਦ ਮਨੇ ਜੋ ਹਾਈ ਦਾ ਪਹੁੰਚੂਗਾ ਅੱਧੇ ਪੌਨੇ ਘੰਟੇ ਤੱਕ ਇਹ ਰੋਡ ਕਲੀਅਰ ਹੋ ਜਾਊਗਾ ਇਹ ਤਾਂ ਨਹੀਂ ਹੋਇਆ ਪਰ ਮਾਲ ਦਾ ਨੁਕਸਾਨ ਜ਼ਰੂਰ ਹੋਇਆ ਕੋਲਾ ਕੋਲਾ ਸੀਗਾ ਲੱਦੇ ਦਾ ਟਰੱਕ ਦੇ ਉੱਤੇ ਉਹ ਨੁਕਸਾਨ ਹੋ ਗਿਆ ਇਹ ਨਾਲੇ ਟਰੱਕ ਦਾ ਵੀ ਨੁਕਸਾਨ ਹੋਇਆ ਜੀ ਹਾਡੇ ਏਰੀਆ ਬੜਾ ਵਧੀਆ ਆ ਇੱਥੇ ਇਦਾਂ ਦਾ ਚਲੋ ਮਦਦ ਹੀ ਕਰਨ ਵਾਸਤੇ ਲੋਕ ਅੱਗੇ ਹੁੰਦੇ ਆ ਇਦਾਂ ਦਾ ਕੰਮ ਨਹੀਂ ਕਰਦੇ 하게 ਇੱਥੇ ਦੇ ਜਦੋਂ ਫੂਲ ਕੀਤਾ ਸਾਨੂੰ ਪਤਾ ਲੱਗਾ ਇਹ ਸਾਡੇ ਨਾਲ ਜਿਹੜੇ ਸਾਡੀ ਟੀਮ ਦੇ ਮੈਂਬਰ ਸੀਗੇ ਸਾਰੇ ਵੀਰ ਇੱਥੇ ਪਹੁੰਚੇ ਮੌਕੇ ਤੇ ਸਰਨਾਮਾ ਭਾਜੀ ਕਨਸਟੇਬਲ ਕਰਨ ਵੀਰ ਜੇ ਜਿਹੜੀ ਸਾਡੀ ਅਸਰ ਦੀ ਟੀਮ ਆ ਜਿਹੜੀ ਰਾਤ ਤੇ ਕੰਮ ਕਰਦੀ ਆ ਉਹਨੇ ਆ ਕੇ ਇਹਨੂੰ ਕੋਲ ਆਈ ਸੀ ਉਹਨਾਂ ਨੂੰ ਉਹਨਾਂ ਨੇ ਆ ਕੇ ਦੇਖਿਆ ਇਹਨੂੰ ਉਸ ਟਾਈਮ ਆ ਕੇ ਇਹਨਾਂ ਨੇ ਜਿਹੜੇ ਕੋਨ ਲਗਾਈ ਆਪਣੀ ਕੋਨ ਲਗਾ ਕੇ ਤੇ ਟ੍ਰੈਫਿਕ ਨੂੰ ਥੋੜਾ ਹਵਾ ਜਿਹਾ ਸਟਾਰਟਾਂ ਚਾਲੂ ਕੀਤੀ ਗਈ ਆ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਮਜ਼ਦੂਰਗਿਆ ਬੁਲਾਏ ਆ ਖਾਲੀ ਕਰਵਾਇਆ ਟਰੱਕ ਨੂੰ ਤੇ ਉਸ ਤੋਂ ਬਾਅਦ ਇਹਨਾਂ ਸਾਡੀ ਕੋਲ ਆਈ ਆ ਵੀ ਇਹਨੂੰ ਰੋਡ ਨੂੰ ਬੰਦ ਕਰਨਾ ਪਵੇਗਾ ਤਾਂ ਕਿ ਅਸੀਂ ਜਿਹੜਾ ਆਪਣਾ ਦੂਜਾ ਟਰੱਕ ਆ ਉਹ ਲੋਡ ਕਰਵਾ ਸਕੀਏ ਤੇ ਅਸੀਂ ਮੌਕੇ ਤੇ ਉਸ ਟਾਈਮ ਆ ਕੇ ਤੇ ਨਾਲ ਹੁਣ ਹਾਈਵੇ ਵਾਲੀ ਟੀਮ ਆਈ ਹੋਈ ਆ ਉਹਨਾਂ ਨੇ ਉਹ ਆਪਣੇ ਜਿਹੜਾ ਪਿੱਛੇ ਐਗਜ਼ਿਟ ਲੱਗਦਾ ਉੱਥੋਂ ਅਸੀਂ ਰੋਡ ਬੰਦ ਕਰਾਂਗੇ ਜਦੋਂ ਇਹ ਡਰਾ ਗਿਆ ਤੇ ਜਿਹੜਾ ਟਰੱਕ ਟਿਪਰ ਲੋਡ ਹੋਣ ਤੋਂ ਬਾਅਦ ਅਸੀਂ ਜਿਹੜੀ ਟ੍ਰੈਫਿਕ ਉਸ ਚੱਲ ਰੰਗ ਚ ਚਾਲੂ